ਜਲੰਧਰ ਦੂਰਦਰਸ਼ਨ ਉਹ ਕਲਾ ਦੀ ਯੂਨੀਵਰਸਿਟੀ ਹੈ ਜਿਸ ਨੇ ਬਹੁਤ ਵੱਡੇ ਵੱਡੇ ਕਲਾਕਾਰਾਂ ਨੂੰ ਪੈਦਾ ਕੀਤਾ। ਗੁਰਦਾਸ ਮਾਨ, ਹੰਸ ਰਾਜ ਹੰਸ, ਭਗਵੰਤ ਮਾਨ, ਜਸਪਿੰਦਰ ਨਰੂਲਾ, ਜਸਬੀਰ ਜੱਸੀ, ਬਲਕਾਰ ਸਿੱਧੂ ਤੇ ਹੋਰ ਬਹੁਤ ਕਲਾਕਾਰਾਂ। ਅੱਜ ਇੱਕ ਸਮਾਗਮ 'ਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਦੂਰਦਰਸ਼ਨ ਨੂੰ ਯਾਦ ਕਰਦੇ ਹੋਏ, ਸੰਦਲੀ ਯਾਦ ਨੂੰ ਤਾਜ਼ਾ ਕਰਦੇ ਹੋਏ ਕਿਹਾ, ਮੈਂ ਤੇ ਦਲਵਿੰਦਰ ਦਿਆਲਪੁਰੀ ਜਲੰਧਰ ਦੂਰਦਰਸ਼ਨ 'ਚ ਇਕੱਠੇ ਗਾਉਂਦੇ ਰਹੇ ਹਾਂ। ਅੱਜ ਲੋਕਾਂ ਦਾ ਪਿਆਰ ਹੈ ਕਿ ਮੈਨੂੰ ਉਹਨਾਂ ਨੇ ਐਡੀ ਵੱਡੀ ਕੁਰਸੀ ਤੇ ਬਿਠਾ ਦਿੱਤਾ।
ਮਾਨਾ ਆ ਦਲਜਿ- ਦਲਵਿੰਦਰ ਦਿਆਲਪੁਰੀ ਮੁੰਡਾ ਬੈਠਾ ਹੈ, ਇਕੱਠੇ ਦੂਰਦਰਸ਼ਨ ਤੇ ਅਸੀਂ ਕੰਮ ਕਰਦੇ ਰਹੇ ਹਾਂ। ਹੈ ਇਹ ਕਲਾਕਾਰ ਨੇ ਬਈ, ਆਪਣਾ ਆਪਣੇ ਰੋਜੀ ਕਿਰਤ ਕਮਾਈ ਕਰਕੇ ਖਾਂਦੇ ਨੇ। ਤਾੜੀਆਂ ਮਾਰੋ ਮੁੰਡੇ ਵਾਸਤੇ, ਹੈ ਨਾ? ਅਸੀਂ ਦੂਰਦਰਸ਼ਨ ਤੇ ਇਕੱਠੇ ਪ੍ਰੋਗਰਾਮਾਂ 'ਚ ਗਾਉਂਦੇ ਰਹੇ ਹਾਂ ਕਈ। ਉਹ ਮੈਂ ਵੀ ਸੋਚਦਾ ਹੁੰਨਾ, ਭਗਵੰਤ ਮਾਨਾ ਕਿੱਥੋਂ ਆ ਗਿਆ, ਕਿੱਥੇ ਤੱਕ ਪਹੁੰਚਾਤਾ ਲੋਕ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।